ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਵੀਡੀਓ ਜਿਹੜੀ ਵੀ ਅਸੀਂ ਸ਼ੇਅਰ ਕਰਦੇ ਹਾਂ ਤੁਹਾਡੇ ਲਈ ਸੂਟਾਂ ਦੇ ਰਿਲੇਟਡ, ਉਹਨੂੰ ਸਕਿਪ ਕਰਕੇ ਨਾ ਦੇਖਿਆ ਕਰੋ। ਵੀਡੀਓ ਦੇ ਵਿੱਚ ਜੋ ਵੀ ਫੈਬਰਿਕ ਹੈ ਉਹਦੇ ਬਾਰੇ ਦੱਸਿਆ ਹੁੰਦਾ ਹੈ, ਜੋ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਕਲੈਕਸ਼ਨ, ਉਹ ਕਿਵੇਂ ਬਣਨਗੇ ਸੂਟ, ਵਿਦ ਲਾਈਨਿੰਗ ਬਣਨਗੇ ਜਾਂ ਵਿਦਆਊਟ ਲਾਈਨਿੰਗ ਬਣਨਗੇ, ਤੇ ਉਸ ਜੋ ਵੀ ਹੈ ਸਾਰਾ ਕੁਝ ਵੀਡੀਓ ਦੇ ਵਿੱਚ ਦੱਸਿਆ ਹੁੰਦਾ, ਇਸ ਕਰਕੇ ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ, ਠੀਕ ਹੈ ਜੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਹੈ ਕਿ ਜਿਵੇਂ ਦਾ ਵੀ ਤੁਸੀਂ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਨੂੰ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਅਗਰ ਤੁਸੀਂ ਕੁਝ ਵਰਕ ਵਾਲਾ ਬਣਾਉਣਾ ਚਾਹੁੰਦੇ ਹੋ, ਤੁਸੀਂ ਆਪਣਾ ਡਿਜ਼ਾਈਨ ਦੇ ਸਕਦੇ ਹੋ। ਤੁਸੀਂ ਪਾਰਟੀ ਵੇਅਰ ਸੂਟ ਬਣਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ ਆਪਣਾ ਡਿਜ਼ਾਈਨ ਦੇ ਸਕਦੇ ਹੋ। ਅਗਰ ਤੁਸੀਂ ਕਹੋਗੇ ਅਸੀਂ ਖੁਦ ਰੈਡੀ ਕਰ ਦਈਏ, ਅਸੀਂ ਵੀ ਤੁਹਾਨੂੰ ਰੈਡੀ ਕਰ ਦਾਂਗੇ। ਅਗਰ ਤੁਸੀਂ ਪ੍ਰਿੰਟ ਸੂਟ ਲੈਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਵਿੱਚ ਜੋ ਪ੍ਰਿੰਟ ਸੂਟ ਦਿਖਾਏ ਜਾ ਰਹੇ ਨੇ, ਉਹਨਾਂ ਦਾ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਉਹ ਕਰਦੇ ਆਪਾਂ ਸ਼ੁਰੂ। ਅੱਜ ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ ਜੀ ਤੁਹਾਡੇ ਲਈ। ਬਹੁਤ ਸੋਹਣੇ ਸੂਟ ਨੇ ਤੇ ਸਾਰੇ ਹੀ ਸੂਟ ਸਾਡੀਆਂ ਭੈਣਾਂ ਦੇ ਬਜਟ ਦੇ ਵਿੱਚ ਰਹਿਣ ਵਾਲੇ ਨੇ, ਜੋ ਕਿ ਤੁਹਾਨੂੰ ਪਤਾ ਹੈ ਸਮਰ ਦਾ ਮੌਸਮ ਚੱਲ ਰਿਹਾ ਤੇ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਬਿਲਕੁਲ ਲਾਈਟ weight fabric. ਲਓ ਜੀ, ਫਸਟ ਕਲਰ ਚੈੱਕ ਕਰੋ। ਫੈਬਰਿਕ ਰਹੇਗਾ ਜੀ ਕ੍ਰਸ਼ ਕਾਟਨ ਦਾ, ਬਹੁਤ ਸੌਫਟ ਫੈਬਰਿਕ ਹੈ ਇਹ। ਚੈੱਕ ਕਰ ਲਓ ਫੈਬਰਿਕ। ਜਿਹੜੀਆਂ ਭੈਣਾਂ ਨੇ ਕ੍ਰਸ਼ ਕਾਟਨ ਵੇਅਰ ਕੀਤੀ ਹੋਈ ਹੈ, ਉਹਨਾਂ ਨੂੰ ਪਤਾ ਹੈ ਕਿ ਫੈਬਰਿਕ ਬਹੁਤ ਵਧੀਆ। ਮੈਂ ਤੁਹਾਨੂੰ ਫੈਬਰਿਕ ਚੈੱਕ ਕਰਵਾਨੀ ਆ। ਮੈਂ ਤਾਂ ਹੀ ਕਹਿੰਦੀ ਹੁੰਦੀ ਹਾਂ ਵੀਡੀਓ ਸਕਿਪ ਨਾ ਕਰਿਆ ਕਰੋ, ਵੀਡੀਓ ਦੇ ਵਿੱਚ ਜੋ ਵੀ ਫੈਬਰਿਕ ਹੈ ਸਾਰਾ ਕੁਝ ਦੱਸਿਆ ਹੁੰਦਾ। ਲਓ ਜੀ, ਫਸਟ ਕਲਰ ਚੈੱਕ ਕਰੋ ਔਰ ਫੈਬਰਿਕ ਚੈੱਕ ਕਰੋ ਜੀ। ਸ਼ਰਟ ਦਾ weight ਬਿਲਕੁਲ ਦੁਪੱਟੇ ਜਿੰਨਾ ਹੈ। ਦੇਖੋ, ਸ਼ਰਟ ਦੇ ਨੀਚੇ ਲਾਈਨਿੰਗ ਲੱਗੇਗੀ, ਬਿਲਕੁਲ ਲਾਈਨਿੰਗ ਲੱਗ ਕੇ ਵੀ ਹੈਵੀ ਨਹੀਂ ਹੋਣਾ, ਲਾਈਟ weight ਰਹੇਗਾ ਜੀ। ਇਹ ਫਸਟ ਪ੍ਰਿੰਟ ਹੈ, ਕ੍ਰਸ਼ ਕਾਟਨ ਫੈਬਰਿਕ ਹੈ, ਬਹੁਤ ਲਾਈਟ weight fabric ਹੈ ਔਰ ਇਹ ਸੂਟ ਰਹਿਣ ਵਾਲੇ ਨੇ ਜੀ ਵਿਦ ਦੁਪੱਟਾ ਔਰ ਪ੍ਰਾਈਸ ਇਹਨਾਂ ਦੇ ਤੁਹਾਨੂੰ ਉੱਪਰ ਹੀ ਸ਼ੋ ਹੋ ਰਹੇ ਨੇ। ਫਿਰ ਵੀ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਚਲੋ ਜੀ, ਇਹ ਆ ਗਈ ਜੀ ਨਾਲ ਬਾਟਮ। 2.5 ਮੀਟਰ ਦੀ ਕੱਟ ਸ਼ਰਟ ਦੀ ਰਹੇਗੀ, 2.5 ਮੀਟਰ ਹੀ ਬਾਟਮ ਦੀ ਰਹੇਗੀ। ਫੈਬਰਿਕ ਬਹੁਤ ਜ਼ਿਆਦਾ ਲਾਈਟ weight ਹੈ, ਕ੍ਰਸ਼ ਕਾਟਨ ਤੁਹਾਨੂੰ ਪਤਾ ਹੈ, ਸਾਡੀਆਂ ਭੈਣਾਂ ਕੋਲ ਗਏ ਹੋਏ ਨੇ, ਉਹਨਾਂ ਨੂੰ ਪਤਾ। ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਮੇਰੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ। ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ, ਅਸੀਂ ਸਟਿਚ ਕਰਕੇ ਵੀ ਦੇ ਦਾਂਗੇ। ਅਗਰ ਤੁਸੀਂ ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਹੋ, ਵਿਦਆਊਟ ਸਟਿਚਿੰਗ ਲੈ ਸਕਦੇ ਹੋ। ਚੈੱਕ ਕਰ ਲਓ ਜੀ, ਫੈਬਰਿਕ ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਹੀ ਜ਼ਿਆਦਾ ਸੌਫਟ ਹੈ ਔਰ ਬਾਟਮ ਦਾ ਫੈਬਰਿਕ ਵੀ ਬਹੁਤ ਜ਼ਿਆਦਾ ਸੌਫਟ ਹੈ। 2.5 ਮੀਟਰ ਦੀ ਕੱਟ ਰਹੇਗੀ। ਇਹਨੂੰ ਤੁਸੀਂ ਡਿਜ਼ਾਈਨਰ ਸੂਟ ਬਣਵਾ ਸਕਦੇ ਹੋ, ਲੇਸਿਸ ਵਗੈਰਾ ਦਾ ਡਿਜ਼ਾਈਨ ਕਰਵਾ ਸਕਦੇ ਹੋ। ਤੁਸੀਂ ਅਗਰ ਪਾਈਪਿੰਗ ਲਾਈਕ ਕਰਦੇ ਹੋ ਤਾਂ ਪਾਈਪਿੰਗ ਵੀ ਲਗਾ ਸਕਦੇ ਹੋ। ਤੇ ਇਹ ਰਹੇਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਤੁਹਾਨੂੰ ਮੈਂ ਇੱਕ ਖੋਲ ਕੇ ਦਿਖਾ ਦਿੰਦੀ ਹਾਂ, ਬਾਕੀ ਦੁਪੱਟੇ ਸਾਰੇ ਸੇਮ ਹੀ ਹੋਣਗੇ, ਸਿਰਫ ਕਲਰ ਪ੍ਰਿੰਟ ਜਿਹੜੇ ਨੇ ਉਹ ਅਲੱਗ ਹੋਣਗੇ।
ਲਓ ਜੀ, ਦੁਪੱਟਾ ਬਹੁਤ ਹੀ ਜ਼ਿਆਦਾ ਪਿਆਰਾ, ਕੋਟਾ ਡੋਰੀਆ ਦਾ ਦੁਪੱਟਾ ਰਹੇਗਾ ਨਾਲ ਤੇ ਬਹੁਤ ਪਿਆਰਾ ਦੁਪੱਟਾ, ਵਰਕ ਹੋਇਆ ਹੋਇਆ। ਦੇਖੋ, ਕਲਰ ਚੈੱਕ ਕਰੋ ਜੀ। ਤੁਹਾਨੂੰ ਦੁਪੱਟੇ ਨੂੰ ਅਲੱਗ ਤੋਂ ਫਿਨਿਸ਼ਿੰਗ ਕਰਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਦੇਖ ਸਕਦੇ ਹੋ, ਦੁਪੱਟੇ ਤੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ, ਕਟ ਵਰਕ ਹੋਇਆ ਹੋਇਆ ਜੀ ਫੋਰ ਸਾਈਡ ਔਰ ਸੈਂਟਰ ਦੇ ਵਿੱਚ ਵਰਕ ਦਾ ਡਿਜ਼ਾਈਨ ਆ ਰਿਹਾ ਔਰ ਕਾਰਨਰ ਤੇ ਪੈਚ ਵਰਕ ਕੀਤਾ ਹੋਇਆ ਜੀ। ਜੋ ਸ਼ਰਟ ਦਾ ਉਹੀ ਪੈਚ ਵਰਕ ਕਾਰਨਰ ਤੇ ਕੀਤਾ ਹੋਇਆ ਫੋਰ ਸਾਈਡ। ਲਓ ਜੀ, ਚੈੱਕ ਕਰੋ, ਦੁਪੱਟੇ ਪ੍ਰੋਪਰ ਸਿਰ ਤੇ ਟਿਕਣਗੇ ਜੀ। ਤੁਸੀਂ ਗੁਰਦੁਆਰਾ ਸਾਹਿਬ ਵੇਅਰ ਕਰ ਸਕਦੇ ਹੋ, ਤੁਸੀਂ ਮਾਰਕੀਟ ਜਾਣਾ ਤਾਂ ਵੇਅਰ ਕਰ ਸਕਦੇ ਹੋ। ਬਹੁਤ ਪਿਆਰਾ ਫੈਬਰਿਕ ਹੈ, ਲਾਈਟ weight fabric ਹੈ, ਬਿਲਕੁਲ ਵੀ ਹੈਵੀ ਫੈਬਰਿਕ ਨਹੀਂ ਹੈਗਾ। ਕਈ ਭੈਣਾਂ ਮੇਰੀਆਂ ਜਿਵੇਂ ਕ੍ਰਸ਼ ਕਾਟਨ ਹੈ, ਉਹਦੇ ਨੀਚੇ ਵੀ ਲਾਈਨਿੰਗ ਨਹੀਂ ਲਗਵਾਉਂਦੀਆਂ, ਕਹਿੰਦੇ ਅਸੀਂ ਲਾਈਕ ਨਹੀਂ ਕਰਦੇ, ਜਿਵੇਂ ਅੰਡਰ ਸ਼ਰਟ ਵਗੈਰਾ ਵੇਅਰ ਕਰ ਲੈਂਦੇ। ਤੁਹਾਡੀ ਚੋਇਸ ਹੈ ਤੁਸੀਂ ਲਾਈਨਿੰਗ ਲਗਵਾਉਣੀ ਕਿ ਨਹੀਂ ਲਗਵਾਉਣੀ, ਠੀਕ ਹੈ ਜੀ। ਲਓ ਜੀ, ਇਹ ਆ ਗਿਆ ਫਸਟ ਕਲਰ ਔਰ ਪ੍ਰਾਈਸ ਤੁਹਾਨੂੰ ਇਹਦਾ ਉੱਪਰ ਹੀ ਸ਼ੋ ਹੋ ਰਿਹਾ। ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਕਲਰ ਤੁਹਾਨੂੰ ਕੈਮਰੇ ਦੇ ਵਿੱਚ ਸੇਮ ਦਿਖ ਰਿਹਾ, ਕਲਰ 'ਚ ਕੋਈ ਡਿਫਰੈਂਟ ਨਹੀਂ ਹੈ ਕਿ ਤੁਹਾਨੂੰ ਕਲਰ ਹੋਰ ਆਏਗਾ। ਜੋ ਤੁਸੀਂ ਕਲਰ ਦੇਖ ਰਹੇ ਹੋ ਕੈਮਰੇ 'ਚ, ਉਹੀ ਕਲਰ ਤੁਹਾਡੇ ਘਰ ਤੱਕ ਪਹੁੰਚੇਗਾ। ਫਿਰ ਵੀ ਤੁਸੀਂ ਕੋਈ ਮੈਨੂੰ ਕੁਝ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ, ਠੀਕ ਹੈ ਜੀ। ਇਹ ਸੂਟ ਦੇ ਵਿੱਚ ਫਿਟਿੰਗ ਬਹੁਤ ਪਿਆਰੀ ਆਉਂਦੀ ਹੈ। ਜਿਵੇਂ ਸਾਡੀਆਂ ਭੈਣਾਂ ਕੁਝ ਕਹਿ ਦਿੰਦੀਆਂ ਅਸੀਂ ਹੈਲਦੀ ਆ, ਇਹਦੇ ਵਿੱਚ ਫਿਟਿੰਗ ਬਹੁਤ ਪਿਆਰੀ ਆਏਗੀ ਜੀ, ਬਿਲਕੁਲ ਵੀ ਤੁਸੀਂ ਹੈਲਦੀ ਨਹੀਂ ਲੱਗੋਗੇ। ਲਓ ਜੀ, ਸੈਕਿੰਡ ਕਲਰ ਆ ਗਿਆ ਜੀ, ਬਹੁਤ ਪਿਆਰਾ ਬਲੂ ਜਿਹਾ ਕਲਰ ਆ। ਸਾਰਾ ਫੈਬਰਿਕ ਸੇਮ ਰਹੇਗਾ ਜੀ, ਇੱਕ ਹੀ ਫੈਬਰਿਕ ਦੇ ਤੁਹਾਨੂੰ ਸੂਟ ਦਿਖਾਵਾਂਗੇ। ਕ੍ਰਸ਼ ਕਾਟਨ ਦਾ ਫੈਬਰਿਕ ਹੈ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਹੈ ਇਹ। ਲਓ ਜੀ, ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਜ਼ਿਆਦਾ ਪਿਆਰਾ ਔਰ ਕਲਰ ਦੇਖੋ ਕਿੰਨੇ ਉੱਠ ਕੇ ਆ ਰਹੇ ਨੇ, ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ। ਕੋਈ ਵੀ ਸੂਟ ਛੱਡਣ ਵਾਲਾ ਨਹੀਂ ਜੀ, ਜਲਦੀ ਤੋਂ ਜਲਦੀ ਤੁਸੀਂ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਬਾਟਮ ਦਾ ਫੈਬਰਿਕ ਵੀ ਤੁਹਾਨੂੰ ਬੈਸਟ ਮਿਲੇਗਾ, ਬਹੁਤ ਹੀ ਪਿਆਰਾ ਬਾਟਮ ਦਾ ਫੈਬਰਿਕ ਹੈ, ਦੇਖ ਸਕਦੇ ਹੋ ਤੁਸੀਂ। ਬੇਸ ਕਲਰ ਦੀ ਬਾਟਮ ਹੈ। ਇਹਨੂੰ ਤੁਸੀਂ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਪਾਈਪਿੰਗ ਨਾਲ ਜਾਂ ਤੁਸੀਂ ਲੇਸਿਸ ਨਾਲ, ਜਿਵੇਂ ਕੋਈ ਨੈਕ ਦਾ ਡਿਜ਼ਾਈਨ ਕਰਨਾ ਚਾਹੁੰਦੇ ਹੋ, ਤੁਸੀਂ ਦੱਸ ਸਕਦੇ ਹੋ, ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲਦਾ ਪਿਆ। ਤੇ ਇਹ ਰਹੇਗਾ ਜੀ ਨਾਲ ਦੁਪੱਟਾ, ਕੋਟਾ ਡੋਰੀਆ ਦਾ ਦੁਪੱਟਾ ਮਿਲੇਗਾ ਤੁਹਾਨੂੰ, ਬਹੁਤ ਪਿਆਰਾ ਦੁਪੱਟਾ ਹੈ, ਪੈਚ ਵਰਕ ਹੋਇਆ ਹੋਇਆ। ਮੈਂ ਤੁਹਾਨੂੰ ਪਹਿਲਾ ਦੁਪੱਟਾ ਜਿਹੜਾ ਦਿਖਾਇਆ ਸੇਮ ਹੀ ਆਣਗੇ ਜੀ, ਕਾਰਨਰ ਤੇ ਚਾਰ ਫਲਾਵਰ ਆਣਗੇ ਦੋਨਾਂ ਕਾਰਨਰ ਤੇ। ਲਓ ਜੀ, ਸੈਂਟਰ ਦੇ ਵਿੱਚ ਆਏਗਾ ਵਰਕ। ਇਹ ਆ ਗਿਆ ਜੀ ਦੂਸਰਾ ਕਲਰ। ਲਓ ਜੀ, ਕਲਰ ਚੈੱਕ ਕਰੋ, ਬਹੁਤ ਜ਼ਿਆਦਾ ਪਿਆਰਾ, ਬਹੁਤ ਸੋਹਣਾ ਲੱਗ ਰਿਹਾ ਔਰ ਫੈਬਰਿਕ ਲਾਈਟ weight ਹੈ ਜੀ। ਤੁਹਾਨੂੰ ਪਤਾ ਹੀ ਹੈ ਕ੍ਰਸ਼ ਕਾਟਨ ਦਾ ਫੈਬਰਿਕ ਜਿਹੜਾ ਬਹੁਤ ਜ਼ਿਆਦਾ ਲਾਈਟ weight ਹੁੰਦਾ। ਇਹ ਆ ਗਿਆ ਜੀ ਸੈਕਿੰਡ ਕਲਰ।
ਲਓ ਜੀ, ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਇਹ ਆਪਾਂ ਫਿਰ ਫੋਲਡ ਕਰ ਲਾਂਗੇ ਜੀ। ਆਪਾਂ ਹੁਣ ਜਾਂਦੇ ਹਾਂ ਆਪਣੇ ਨੈਕਸਟ ਸੂਟ ਵੱਲ। ਨੈਕਸਟ ਕਲਰ ਵੀ ਬਹੁਤ ਹੀ ਪਿਆਰਾ, ਸਪੈਸ਼ਲ ਸਮਰ ਵਾਲੇ ਕਲਰ ਨੇ ਜੀ ਇਹ। ਕੋਈ ਵੀ ਕਲਰ ਤੁਹਾਨੂੰ ਭੜਕੀਲਾ ਕਲਰ ਨਹੀਂ ਮਿਲੇਗਾ। ਇਹ ਡਿਜ਼ਾਈਨ ਜਿਹੜਾ ਮੈਂ ਸਭ ਤੋਂ ਤੁਹਾਨੂੰ ਫਸਟ ਤੇ ਦਿਖਾਇਆ ਸੀ, ਉਹੀ ਡਿਜ਼ਾਈਨ ਆ ਗਿਆ ਜੀ। ਲਓ ਜੀ, ਚੈੱਕ ਕਰ ਲਓ। ਤੁਹਾਨੂੰ ਮੈਂ ਪ੍ਰੋਪਰ ਖੋਲ ਕੇ ਦਿਖਾਵਾਂਗੀ। ਬਹੁਤ ਜ਼ਿਆਦਾ ਲਾਈਟ weight ਹੈ, ਦੇਖ ਸਕਦੇ ਹੋ ਤੁਸੀਂ ਜਦੋਂ ਮੈਂ ਤੁਹਾਨੂੰ ਖੋਲ ਕੇ ਦਿਖਾ ਰਹੀ ਹਾਂ। ਪ੍ਰੋਪਰ ਲਾਈਟ weight fabric ਮਿਲੇਗਾ ਜੀ ਤੁਹਾਨੂੰ। ਕੋਈ ਵੀ ਮਤਲਬ ਤੁਹਾਨੂੰ ਇਹ ਨਹੀਂ ਦੱਸਿਆ ਜਾ ਰਿਹਾ ਵੀਡੀਓ ਦੇ ਵਿੱਚ। ਤੇ ਲਓ ਜੀ, ਪ੍ਰਿੰਟ ਚੈੱਕ ਕਰੋ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਜ਼ਿਆਦਾ ਪ੍ਰਿੰਟ ਪਿਆਰਾ ਲੱਗ ਰਿਹਾ। ਦੇਖੋ, ਬਹੁਤ ਸੋਹਣਾ। ਕੈਮਰੇ ਦੇ ਵਿੱਚ ਵੀ ਤੁਹਾਨੂੰ ਐਕੂਰੇਟ ਕਲਰ ਨਜ਼ਰ ਆ ਰਿਹਾ। ਕਲਰ ਦੇ ਵਿੱਚ ਕੋਈ ਡਿਫਰੈਂਟ ਨਹੀਂ ਹੈਗਾ। ਥੋੜਾ ਤੁਹਾਨੂੰ ਪਤਾ ਜਦੋਂ ਆਪਾਂ ਫੋਟੋ ਕਲਿੱਕ ਕਰਦੇ ਹਾਂ, ਹਲਕਾ ਜਿਹਾ ਥੋੜੀ ਜਿਹੀ ਸ਼ਾਈਨ ਆਉਂਦੀ ਹੈ ਤੇ ਕੈਮਰੇ ਦੇ ਵਿੱਚ ਤੁਹਾਨੂੰ ਬਿਲਕੁਲ ਐਕੂਰੇਟ ਕਲਰ ਦਿਖ ਰਿਹਾ। ਇਹ ਆਏਗੀ ਜੀ ਸ਼ਰਟ, 2.5 2.5 ਮੀਟਰ ਦੀ ਕੱਟ ਰਹੇਗੀ, 2.5 ਮੀਟਰ ਹੀ ਸ਼ਰਟ ਦੀ ਕੱਟ ਰਹੇਗੀ, 2.5 ਮੀਟਰ ਹੀ ਬਾਟਮ ਦੀ ਰਹੇਗੀ। ਫਿਰ ਵੀ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਇਹ ਆ ਗਈ ਜੀ ਨਾਲ ਬਾਟਮ। ਤੁਸੀਂ ਟਰਾਊਜ਼ਰ ਬਣਵਾਉਣਾ, ਤੁਸੀਂ ਬਾਟਮ ਬਣਵਾਉਣੀ ਹੈ, ਤੁਹਾਡੀ ਚੋਇਸ ਹੈ, ਠੀਕ ਹੈ ਜੀ। ਔਰ ਫੈਬਰਿਕ ਚੈੱਕ ਕਰ ਲਓ ਜੀ, ਬਹੁਤ ਜ਼ਿਆਦਾ ਪਿਆਰਾ ਫੈਬਰਿਕ ਹੈ, ਲਾਈਟ weight fabric ਹੈ ਜੀ, ਬਹੁਤ ਸੋਹਣਾ ਫੈਬਰਿਕ ਹੈ। 2.5 2.5 ਮੀਟਰ ਦੀ ਕੱਟ ਰਹੇਗੀ, ਕ੍ਰਸ਼ ਕਾਟਨ ਫੈਬਰਿਕ ਹੈ ਜੀ। ਇਹ ਰਹੇਗਾ ਜੀ ਨਾਲ ਦੁਪੱਟਾ। ਦੁਪੱਟਾ ਸੇਮ ਹੀ ਹੈ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ। ਕੋਰਨਰ ਤੇ ਚਾਰ ਫਲਾਵਰ ਆਣਗੇ ਪੈਚ ਵਰਕ ਕੀਤੇ ਹੋਏ ਔਰ ਸੈਂਟਰ ਦੇ ਵਿੱਚ ਵਰਕ ਆਏਗਾ ਔਰ ਦੁਪੱਟਾ ਤੁਹਾਡਾ ਪ੍ਰੋਪਰ ਸਿਰ ਤੇ ਟਿਕੇਗਾ ਜੀ। ਇਹ ਤੁਸੀਂ ਗੁਰਦੁਆਰਾ ਸਾਹਿਬ ਵੇਅਰ ਕਰ ਸਕਦੇ ਹੋ। ਸਾਡੀ ਜਿੰਨੀ ਵੀ ਆਪਣੀ ਏਜ ਦੀਆਂ ਭੈਣਾਂ ਨੇ, ਤੁਸੀਂ ਇਹਨੂੰ ਸਟਿਚ ਕਰਵਾ ਸਕਦੇ ਹੋ ਕਿਉਂਕਿ ਕਲਰ ਬਹੁਤ ਪਿਆਰੇ ਨੇ। ਆਪਣੀ ਗਰਲਿਸ਼ ਲੁੱਕ ਵੀ। ਲਓ ਜੀ, ਹਰ ਏਜ ਵਾਸਤੇ ਇਹ ਸੂਟ ਨੇ। ਹਰੇਕ ਮੇਰੀ ਭੈਣ ਸੂਟ ਸਟਿਚ ਕਰਵਾ ਸਕਦੀ ਕਿਉਂਕਿ ਇਹ ਕਲਰ ਬਹੁਤ ਹੀ ਜ਼ਿਆਦਾ ਪਿਆਰੇ ਨੇ ਔਰ ਡਿਫਰੈਂਟ ਜੇ ਔਰ ਲਾਈਟ weight colour ਨੇ ਜੀ। ਇਹ ਆ ਗਿਆ ਜੀ ਆਪਣਾ ਸੈਕਿੰਡ। ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਨੈਕਸਟ ਆ ਗਿਆ ਜੀ ਯੈਲੋ ਕਲਰ। ਬਹੁਤ ਜ਼ਿਆਦਾ ਪਿਆਰਾ ਕਲਰ ਲੱਗ ਰਿਹਾ ਜੀ ਇਹ ਵੀ। ਪ੍ਰਾਈਸ ਤੁਹਾਨੂੰ ਇਹਨਾਂ ਦੇ ਉੱਪਰ ਹੀ ਸ਼ੋ ਹੋ ਰਹੇ ਨੇ, ਫਿਰ ਵੀ ਤੁਸੀਂ ਕੁਝ ਮੈਨੂੰ ਪੁੱਛਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਲਓ ਜੀ, ਨੈਕਸਟ ਸੂਟ ਚੈੱਕ ਕਰੋ, ਕਲਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ। ਬਹੁਤ ਪਿਆਰਾ ਪ੍ਰਿੰਟ ਹੈ ਔਰ ਲਾਈਟ weight fabric ਹੈ ਜੀ। ਦੇਖੋ, ਪ੍ਰਿੰਟ ਬਹੁਤ ਪਿਆਰਾ ਲੱਗ ਰਿਹਾ, ਤੁਸੀਂ ਮੇਰੇ ਦੇਖ ਸਕਦੇ ਹੋ ਲੱਗਿਆ ਹੋਇਆ। ਬਹੁਤ ਹੀ ਪਿਆਰਾ ਸੂਟ ਬਣੇਗਾ ਜੀ। ਮੈਂ ਵੀ ਯੈਲੋ ਕਲਰ ਪਾਇਆ ਹੋਇਆ ਔਰ ਇਹ ਵੀ ਸੇਮ ਜਿਹਾ ਕਲਰ ਹੈ ਜੀ। ਇਹ ਆ ਗਈ ਜੀ ਸ਼ਰਟ, ਇਹ ਰਹੇਗੀ ਜੀ ਨਾਲ ਬਾਟਮ। ਬਹੁਤ ਭੜਕੀਲਾ ਰੰਗ ਨਹੀਂ ਹੈਗਾ ਕਿਉਂਕਿ ਮੇਰੀਆਂ ਭੈਣਾਂ ਸਪੈਸ਼ਲ ਮੈਨੂੰ ਪੁੱਛਦੀਆਂ ਹੁੰਦੀਆਂ ਕਿ ਦੀਦੀ, ਕਲਰ ਜ਼ਿਆਦਾ ਡਾਰਕ ਤਾਂ ਨਹੀਂ। ਮੈਂ ਤੁਹਾਨੂੰ ਇਸੇ ਕਰਕੇ ਕਹਿੰਦੀ ਹੁੰਦੀ ਹਾਂ, ਵੀਡੀਓ ਸਕਿਪ ਨਾ ਕਰਿਆ ਕਰੋ। ਵੀਡੀਓ ਦੇ ਵਿੱਚ ਪ੍ਰੋਪਰ ਕਲਰ ਆ ਰਿਹਾ, ਕੈਮਰੇ 'ਚ ਕੋਈ ਵੀ ਕਲਰ ਦੇ ਵਿੱਚ ਡਿਫਰੈਂਟ ਨਹੀਂ ਆ ਰਿਹਾ। ਬਿਲਕੁਲ ਲਾਈਟ ਜਿਹਾ ਯੈਲੋ ਕਲਰ ਹੈ, ਮਤਲਬ ਡਾਰਕ ਨਹੀਂ ਹੈਗਾ, ਲਾਈਟ ਯੈਲੋ ਕਲਰ ਹੈ ਜੀ। ਇਹ ਰਹੇਗਾ ਜੀ ਨਾਲ ਦੁਪੱਟਾ।
ਔਰ ਪ੍ਰਾਈਸ ਤੁਹਾਨੂੰ ਇਹਨਾਂ ਦੇ ਉੱਪਰ ਹੀ ਸ਼ੋ ਹੋ ਰਹੇ ਨੇ। ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਕੁਝ ਮੇਰੀਆਂ ਭੈਣਾਂ ਪੁੱਛਦੀਆਂ ਹੁੰਦੀਆਂ ਕਿ ਦੀਦੀ, ਅਸੀਂ ਆਰਡਰ ਕਿਵੇਂ ਕਰਨਾ? ਮੈਂ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਿਆ ਹੁੰਦਾ ਕਿ ਤੁਹਾਨੂੰ ਉੱਪਰ ਮੇਰੀ ਵੀਡੀਓ ਚੱਲ ਰਹੀ, ਉੱਪਰ ਹੀ ਮੇਰਾ ਨੰਬਰ ਚੱਲ ਰਿਹਾ ਤੇ ਉੱਪਰ ਸਕਰੀਨ ਦੇ ਉੱਪਰ ਮੇਰਾ ਨੰਬਰ ਚੱਲ ਰਿਹਾ। ਸੂਟ ਦੀ ਮੈਨੂੰ ਪਿਕ ਸੈਂਡ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਠੀਕ ਹੈ ਜੀ। ਲਓ ਜੀ, ਹੁਣ ਜਾਂਦੇ ਆਪਾਂ ਨੈਕਸਟ ਕਲਰ ਵੱਲ। ਬਹੁਤ ਪਿਆਰੇ ਨੇ ਜੀ, ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਦਿਓ। ਨੈਕਸਟ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਕਲਰ ਦੇਖੋ ਜੀ ਔਰ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਜ਼ਿਆਦਾ ਪਿਆਰਾ। ਦੇਖੋ, ਬਹੁਤ ਸੋਹਣਾ ਫੈਬਰਿਕ ਹੈ ਜੀ, ਲਾਈਟ weight fabric ਹੈ ਜੀ, ਲਾਈਟ weight, ਬਿਲਕੁਲ ਲਾਈਟ weight। Lining ਲੱਗ ਕੇ ਵੀ ਇਹਨੇ ਹੈਵੀ ਨਹੀਂ ਹੋਣਾ, ਬਹੁਤ ਜ਼ਿਆਦਾ ਲਾਈਟ weight fabric ਹੈ ਜੀ। ਇਹ ਰਹੇਗੀ ਜੀ ਨਾਲ ਬਾਟਮ, 2.5 ਮੀਟਰ ਦੀ ਬਾਟਮ ਰਹੇਗੀ, 2.5 ਮੀਟਰ ਦੀ ਸ਼ਰਟ ਰਹੇਗੀ ਔਰ ਇਹ ਰਹੇਗਾ ਜੀ ਨਾਲ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਮੈਸੇਜ ਕਰ ਸਕਦੇ ਹੋ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਸ਼ਰਟ ਦਾ ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਜੀ। ਜੋ ਇਹਦੇ ਵਿੱਚ ਬੇਸ ਕਲਰ ਦਿਖ ਰਿਹਾ ਨਾ, ਉਹਦੇ ਨਾਲ ਦੀ ਬਾਟਮ ਹੈ ਜੀ। ਇਹ ਆ ਗਿਆ ਜੀ ਨੈਕਸਟ। ਹੁਣ ਜਾਂਦੇ ਆਪਾਂ ਨੈਕਸਟ ਵੱਲ। ਜਲਦੀ ਤੋਂ ਜਲਦੀ ਤੁਸੀਂ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਸਾਰੇ ਕਲਰ ਬਹੁਤ ਜ਼ਿਆਦਾ ਡਿਫਰੈਂਟ ਲੈ ਕੇ ਆਏ ਆ। ਲਓ ਜੀ, ਇਹ ਵੀ ਪ੍ਰਿੰਟ ਚੈੱਕ ਕਰ ਲਓ ਜੀ, ਪ੍ਰਿੰਟ ਬਹੁਤ ਜ਼ਿਆਦਾ ਪਿਆਰਾ, ਦੇਖੋ ਬਹੁਤ ਸੋਹਣਾ ਲੱਗ ਰਿਹਾ ਪ੍ਰਿੰਟ। 2.5 ਮੀਟਰ ਦੀ ਕੱਟ ਰਹੇਗੀ ਜੀ। ਇਹਨਾਂ ਦੇ ਵਿੱਚ ਫਿਟਿੰਗ ਬਹੁਤ ਪਿਆਰੀ ਆਉਂਦੀ ਹੈ ਕਿਉਂਕਿ ਇਹ ਫੈਬਰਿਕ ਜਿਹੜਾ ਬਹੁਤ ਜ਼ਿਆਦਾ ਲਾਈਟ weight ਹੈ। ਲਾਈਨਿੰਗ ਅਗਰ ਆਪਾਂ ਕਾਟਨ ਦੀ ਲਗਾਉਂਦੇ ਆ ਤਾਂ ਵੀ ਬਹੁਤ ਜ਼ਿਆਦਾ ਸੋਹਣਾ ਬਣਦਾ ਜੀ ਇਹ। ਇਹਦੇ ਨੀਚੇ ਟਾਫਟਾ ਨਹੀਂ ਲੱਗੇਗਾ, ਇਹਦੇ ਨੀਚੇ ਕਾਟਨ ਲਾਈਨਿੰਗ ਹੀ ਲੱਗੇਗੀ ਅਗਰ ਤੁਸੀਂ ਲਾਈਕ ਕਰਦੇ ਹੋ ਤਾਂ। ਇਹ ਰਹੇਗੀ ਜੀ ਬਾਟਮ, ਆਫ ਵਾਈਟ ਜਿਹਾ ਕਲਰ ਹੈ ਔਰ ਇਹ ਰਹੇਗਾ ਜੀ ਨਾਲ ਦੁਪੱਟਾ। ਦੁਪੱਟੇ ਤੇ ਤੁਹਾਨੂੰ ਮੈਂ ਦੱਸਿਆ ਕੋਰਨਰ ਤੇ ਆਊਗਾ ਜੀ ਪੈਚ ਵਰਕ ਫਲਾਵਰ ਹੈ ਬਣਿਆ ਹੋਇਆ ਔਰ ਸੈਂਟਰ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਵਰਕ ਕੀਤਾ ਹੋਇਆ। ਤੁਸੀਂ ਮੇਰੇ ਕੋਲ ਸਟਿਚ ਕਰਵਾਉਣਾ, ਤੁਸੀਂ ਮੈਨੂੰ ਦੱਸ ਸਕਦੇ ਹੋ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਲੈਣਾ, ਬਿਨਾਂ ਸਟਿਚਿੰਗ ਤੋਂ ਬਾਈ ਕਰ ਸਕਦੇ ਹੋ, ਤੁਹਾਡੀ ਚੁਆਇਸ ਹੈ। ਜਿਹੜੀਆਂ ਸਾਡੀਆਂ ਫੋਰਨ ਵਾਲੀਆਂ ਭੈਣਾਂ ਨੇ ਉਹ ਤਾਂ ਡੈਫੀਨਿਟਲੀ ਉਹ ਤਾਂ ਸਾਰੇ ਸਟਿਚ ਕਰਾ ਕੇ ਮੰਗਵਾਉਂਦੇ ਨੇ। ਅਗਰ ਸਾਡੀਆਂ ਇੰਡੀਆ ਵਾਲੀਆਂ ਭੈਣਾਂ ਬਿਨਾਂ ਸਟਿਚਿੰਗ ਤੋਂ ਬਾਈ ਕਰਨਾ, ਬਿਨਾਂ ਸਟਿਚਿੰਗ ਤੋਂ ਬਾਈ ਕਰ ਸਕਦੇ ਹੋ ਤੁਸੀਂ। ਇਹ ਆ ਗਿਆ ਜੀ ਆਪਣਾ ਨੈਕਸਟ ਕਲਰ ਦੇਖੋ, ਬਹੁਤ ਪਿਆਰਾ ਬੋਟਲ ਗ੍ਰੀਨ ਜਿਹਾ ਕਲਰ ਹੈ, ਬਹੁਤ ਜ਼ਿਆਦਾ ਡਾਰਕ ਕਲਰ ਨਹੀਂ ਹੈਗਾ, ਲਾਈਟ ਜਿਹਾ ਕਲਰ ਹੈ ਜੀ। ਫੈਬਰਿਕ ਚੈੱਕ ਕਰ ਲਓ ਔਰ ਪ੍ਰਿੰਟ ਚੈੱਕ ਕਰ ਲਓ ਜੀ ਸਾਹਮਣੇ, ਬਹੁਤ ਪਿਆਰਾ ਪ੍ਰਿੰਟ ਹੈ ਜੀ, ਬਹੁਤ ਜ਼ਿਆਦਾ ਸੋਹਣਾ ਦੇਖੋ। ਤੇ ਇਹ ਰਹੇਗੀ ਜੀ ਨਾਲ ਬਾਟਮ। ਇਹਨੂੰ ਤੁਸੀਂ ਟਰਾਊਜ਼ਰ ਬਣਵਾ ਸਕਦੇ ਹੋ, ਤੁਸੀਂ ਸਟ੍ਰੇਟ ਬਾਟਮ ਬਣਵਾ ਸਕਦੇ ਹੋ, ਇਹ ਤੁਹਾਡੀ ਚੋਇਸ ਹੈ ਜੀ, ਤੁਸੀਂ ਕੀ ਬਣਵਾਉਣਾ ਚਾਹੁੰਦੇ ਹੋ। ਲਓ ਜੀ, ਇਹ ਆ ਗਿਆ ਜੀ ਨਾਲ ਦੁਪੱਟਾ। ਦੁਪੱਟਾ ਤੁਹਾਡੇ ਪ੍ਰੋਪਰ ਸਿਰ ਤੇ ਟਿਕੇਗਾ ਜੀ। ਮੈਂ ਤੁਹਾਨੂੰ ਫਸਟ ਸੂਟ ਦੇ ਵਿੱਚ ਦੱਸਿਆ ਸੀ, ਦੁਪੱਟਾ ਪ੍ਰੋਪਰ ਸਿਰ ਤੇ ਟਿਕੇਗਾ। ਬਹੁਤ ਜ਼ਿਆਦਾ ਸੌਫਟ ਦੁਪੱਟਾ ਹੈ, ਬਹੁਤ ਜ਼ਿਆਦਾ ਹੀ ਸੌਫਟ ਫੈਬਰਿਕ ਹੈ ਜੀ ਆਪਣਾ।
ਲਓ ਜੀ, ਹੁਣ ਜਾਂਦੇ ਹਾਂ ਜੀ ਆਪਾਂ ਨੈਕਸਟ ਸੂਟ ਵੱਲ। ਨੈਕਸਟ ਸੂਟ ਵੀ ਬਹੁਤ ਹੀ ਪਿਆਰਾ, ਪ੍ਰਿੰਟ ਸਾਰੇ ਹੀ ਬਹੁਤ ਜ਼ਿਆਦਾ ਡਿਫਰੈਂਟ ਨੇ ਔਰ ਬਹੁਤ ਪਿਆਰੇ ਜਿਹੇ ਕਲਰ ਨੇ ਜੀ। ਲਓ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਪਿਆਰਾ। ਪ੍ਰਿੰਟ ਚੈੱਕ ਕਰੋ ਜੀ, ਪ੍ਰਿੰਟ ਬਹੁਤ ਸੋਹਣਾ ਲੱਗ ਰਿਹਾ, ਦੇਖ ਸਕਦੇ ਹੋ ਤੁਸੀਂ। ਪ੍ਰਿੰਟ ਸ਼ਰਟ ਔਰ ਪਲੇਨ ਬਾਟਮ ਬਹੁਤ ਪਿਆਰੇ। ਇਹਨੂੰ ਤੁਸੀਂ ਲੇਸਿਸ ਨਾਲ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਬਾਟਮ ਤੇ ਵਰਕ ਕਰਵਾਉਣਾ, ਮੈਂ ਤਾਂ ਕਹਾਂਗੀ ਅਗਰ ਤੁਸੀਂ ਬਾਟਮ, ਜਿਵੇਂ ਤੁਹਾਨੂੰ ਪਤਾ ਸਮਰ ਦਾ ਮੌਸਮ ਚੱਲ ਰਿਹਾ ਆ, ਤੁਸੀਂ ਸਿੰਪਲ ਸੂਟ ਬਣਵਾਉਣਾ, ਅਗਰ ਤੁਸੀਂ ਥੋੜਾ ਜਿਹਾ ਇਹਨੂੰ ਹੈਵੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਬਾਟਮ ਤੇ ਵਰਕ ਕਰਵਾ ਸਕਦੇ ਹੋ, ਤੁਹਾਡੀ ਚੋਇਸ ਹੈ ਜੀ। ਇਹ ਆ ਗਿਆ ਜੀ ਨਾਲ ਦੁਪੱਟਾ, ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਸੋਹਣਾ ਲੱਗ ਰਿਹਾ ਜੀ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਜੇ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।